ਸਤਿ ਸ੍ਰੀ ਅਕਾਲ ਭੈਣੋ ਭਰਾਓ, ਕੀ ਹਾਲ ਹੈ? ਰਾਜੀ ਬਾਜੀ? ਹੋਰ ਕੀ ਕਰਦੀਆਂ ਜੀ ਭੈਣੋ, ਠੀਕ ਜੇ? ਤੇ ਨੀ ਮੈਂ ਲਾਹ ਦੇਣੇ ਅੱਜ ਕੱਪੜੇ ਭੈਣਾ, ਮੈਨੂੰ ਸ਼ਰਮ ਜੀ ਆਉਂਦੀ ਹੁਣ ਤਾਂ ਸਗੋਂ ਮੈਂ ਵੀਡੀਓ ਵੀ ਨਹੀਂ ਬਣਾਉਂਦੀ, ਮੈਨੂੰ ਬੜੀ ਸ਼ਰਮ ਜੀ ਆਉਂਦੀ, ਹਤਕ ਜੀ ਆਉਂਦੀ। ਮੈਂ ਕਹਿਣਾ ਵੀ ਹੁਣ ਹਟਣ ਹੀ ਨਹੀਂ ਡਈ, ਕੱਪੜੇ ਲਾਹੁਣ ਨਹੀਂ ਡਈ, ਲਾਹੁਣੇ ਅੱਜ। ਹੁਣ ਨਹਾਤਾ ਨਹੀਂ ਸਵੇਰ ਦਾ, ਨਹਾਉਣੀ ਆ। ਸੁੱਤੀ ਉੱਠਦੀ ਨੂੰ ਫੋਨ ਆ ਗਿਆ ਮੇਰੀ ਮਾਸੀ ਦਾ ਤੇ ਉਹਦੇ ਨਾਲ ਲੰਮੇ ਪੈ ਕੇ ਫੋਨ ਕਰਨ ਲੱਗੀ ਰਹੀ, ਲੱਗੀ ਰਹੀ। ਫਿਰ ਉੱਠੀ ਤੇ ਕੰਮ ਕੁਮ ਕੀਤੇ ਆ ਤੇ ਕੁੜੀ ਨਵਾ ਲਈ, ਓਦਾਂ ਮੈਂ ਵੀਡੀਓ ਵਿੱਚ ਲਾਉਣੀ ਆ ਤੇ ਹੁਣ ਮੈਂ ਆਪ ਵੀ ਨਹਾਉਣੀ ਆ। ਨਹਾ ਧੋ ਕੇ ਤੇ ਫਿਰ ਕੱਪੜੇ ਬਦਲਨੀ ਆ ਤੇ ਵੇਹਨੀ ਆ। ਤੇ ਨੀ ਰਾਤੀ ਮੇਰਾ ਘਰ ਵਾਲਾ ਕਹਿੰਦਾ ਵੀ ਤੁਸੀਂ ਚੱਲ ਜਾ ਫਿਰ ਜੇ ਜਾਣ ਨੂੰ ਜੀ ਕਰਦਾ ਇੰਡੀਆ। ਤੇ ਭੈਣਾ ਮੈਨੂੰ ਬੜੀ ਟੈਨਸ਼ਨ ਜੀ ਲੱਗੀ ਵੀ ਹਾਏ ਇਹ ਤੇ ਸੱਚੀ ਕਹਿਣ ਡਿਆ ਵੀ ਚੱਲ ਜਾ। ਅੜੀਏ ਬੜਾ ਔਖਾ ਹੁੰਦਾ ਨੀ, ਉੱਧਰੋਂ ਆਉਣ ਲੱਗਿਆਂ ਵੀ ਬੜਾ ਔਖਾ ਹੁੰਦਾ ਤੇ ਇੱਧਰੋਂ ਜਾਣ ਲੱਗਿਆਂ ਵੀ ਬੜਾ ਔਖਾ ਹੁੰਦਾ। ਪਹਿਲਾਂ ਤੇ ਜੀ ਨਹੀਂ ਲੱਗਦਾ ਹੈ ਨਾ ਇੱਥੇ ਆਣ ਕੇ, ਫਿਰ ਮੁੜ ਕੇ ਜਿੱਥੇ ਰਹਿਣ ਲੱਗ ਪਈ ਉਹੀ ਘਰ ਲੱਗਣ ਲੱਗ ਪੈਂਦਾ ਹੈ ਨਾ, ਫਿਰ ਇੰਨਾ ਜੀ ਲੱਗ ਜਾਂਦਾ ਨਾ, ਫਿਰ ਵੀ ਆਖੀਦਾ ਹੁਣ ਇਹੋ ਹੀ ਘਰ ਆ ਹੈ ਨਾ। ਤੇ ਹੁਣ ਨਾ ਜੀ ਜਿਹਾ ਨੀ ਉਹ ਕਰਦਾ ਸੱਚੀ, ਹੁਣ ਬੜਾ ਮੇਰਾ ਨਾ ਮਨ ਜਿਹਾ ਹੋਰ ਤਰ੍ਹਾਂ ਹੋਇਆ ਵਾ ਵੀ ਸਮਝ ਨਹੀਂ ਅੰਤਰਾ ਆਉਂਦੀ ਵੀ ਖੁਸ਼ੀ ਕਰਾਂ ਕਿ ਦੁੱਖ ਕਰਾਂ ਸੱਚੀ, ਵੀ ਇੱਧਰੋਂ ਜਾਣ ਦੀ ਮਤਲਬ ਵੀ ਪਰੇਸ਼ਾਨੀ ਜੀ ਕਰਾਂ ਵੀ ਹਾਏ ਮੈਂ ਵੀ ਇਹ ਵੀ ਇਹਦੇ ਪਾਪਾ ਵੀ ਇੱਥੇ ਹੀ ਹੋਣੇ ਆ ਘਰ ਬਾਰ, ਮੈਂ ਵੀ ਚੱਲੀ ਆ ਤੇ ਛੱਡ ਕੇ, ਤੇ ਫਿਰ ਵੀ ਉੱਥੇ ਆਪਣੇ ਘਰ ਜਾਣ ਦੀ ਖੁਸ਼ੀ ਕਰਾਂ, ਸਮਝ ਜੀ ਨਹੀਂ ਆਉਂਦੀ ਹੈਗੀ, ਅੰਤਰਾ ਦਵੱਲੀ ਜਾਨ ਫਸ ਜਾਂਦੀ ਆ ਕਿ। ਤੇ ਕੀ ਕਰਾਂ ਫਿਰ ਵੇਹਨੀ ਆ ਹੁਣ ਕੀ ਕਰ ਸਕਨੀ ਆ ਤੇ ਕੀ ਮੈਂ ਨਹੀਂ ਕਰਦੀ। ਤੇ ਵੇਖੋ ਸ਼ਾਇਦ ਅੱਜ ਇਹਦੇ ਪਾਪਾ ਦੱਸ ਵੀ ਦੇਣ ਵੀ ਜਾਣ ਆਉਣ ਦਾ ਵੀ ਕਿੱਦਾਂ ਜਾਣਾ ਕਿੱਦਾਂ ਨਹੀਂ। ਤੇ ਨਹੀਂ ਮੂੰਹ ਧੋਤਾ, ਉਂਝ ਜਿਵੇਂ ਗਿੱਡਾਂ ਲੱਗੀਆਂ ਹੁੰਦੀਆਂ, ਨਹੀਂ ਮੂੰਹ ਮਾਂਹ ਧੋ ਕੇ ਬੈਠੀ ਆ। ਕੀ ਕਰਾਂ ਅੱਜ ਮੈਨੂੰ ਕੋਈ ਗੱਲ ਜੀ ਨਹੀਂ ਆਉਂਦੀ। ਰਾਤੀ ਜਦੋਂ ਇਹਦੇ ਪਾਪਾ ਨੇ ਕਿਹਾ ਤੇ ਨਹੀਂ ਮੇਰੇ ਸੰਗ ਚੋਂ ਬੁਰਕੀ ਨਾ ਠਾਂ ਹੋਏ, ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਇੰਨੀ ਪਰਾਹ ਚਿੱਤ ਜੀ ਲੱਗੀ ਵੀ ਹਾਏ ਇੰਡੀਆ ਚੱਲ ਜਾਂ, ਵੀ ਮਸਾਂ ਉੱਧਰੋਂ ਕਿਤੇ ਆਈ ਹਾਂ ਵੀ ਚੱਲ ਹੁਣ ਚੱਲੀ। ਹੁਣ ਤੁਹਾਨੂੰ ਮੈਂ ਸਟੋਰੀ ਕੀ ਸੁਣਾਵਾਂ ਹੈ ਨਾ, ਵੀ ਸਟੋਰੀਆਂ ਜੀਆਂ ਬੜੀਆਂ ਲੰਮੀਆਂ ਜੀਆਂ ਹੋ ਜਾਂਦੀਆਂ, ਵੀ ਐਡੀ ਔਖੀ ਉੱਧਰੋਂ ਆਈ ਤੇ ਹੁਣ ਇੱਧਰੋਂ ਝੋਲਾ ਚੁੱਕ ਕੇ ਫਿਰ ਉੱਧਰ ਨੂੰ ਤੁਰ ਪੋ। ਤੇ ਚੱਲੀ ਤੇ ਮੈਂ ਚਾਅ ਨਾਲ ਹੀ ਆ ਵੀ ਮੈਨੂੰ ਕਿਹੜਾ ਵੀ ਹਨਾ ਹੁਣ ਇੱਥੇ ਕੋਈ ਪਰੇਸ਼ਾਨੀ ਸੀ। ਤੇ ਕੋਈ ਗੱਲ ਜੀ ਨਹੀਂ ਹਜੇ ਮੈਨੂੰ ਔਰਨ ਡਈ, ਤੁਹਾਨੂੰ ਬਾਅਦ ਚ ਗੱਲਾਂ ਤੁਹਾਡੇ ਨਾਲ ਕਰਾਂਗੀ। ਸ਼ਾਮਾਂ ਨੂੰ ਘਰ ਦਾ ਸੌਦਾ ਪੱਤਾ ਵੀ ਲੈਣ ਜਾਣਾ ਤੇ ਹੁਣ ਇਹਦੇ ਪਾਪਾ ਫੋਨ ਕਰਦੇ, ਦੱਸਦੇ ਫਿਰ ਵੀ ਕੀ ਗੱਲਬਾਤ ਬਣੀ ਤੇ ਕੀ ਨਹੀਂ, ਤੇ ਫਿਰ ਤੁਹਾਡੇ ਨਾਲ ਕਰਨੀ ਆ ਗੱਲਬਾਤ। ਤੇ ਨਹੀਂ ਇੱਥੇ ਮੈਂ ਕੁੜੀ ਨੂੰ ਤੇ ਲਿਆ ਟਾਈਮ ਸਿਰ ਹੀ ਨਵਾਲ ਧਵਾਲ, ਉਹ ਵੀ ਬੜਾ ਨਾ ਨਾ ਕਰਨ ਡਈ, ਮੰਮਾ ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਤੇ ਪਹਿਲਾਂ ਤੇ ਮੈਂ ਡਰਨੀ ਡਈ ਹਾਂ ਵੀ ਰਹਿਣ ਦੇ, ਅੱਗੇ ਹੀ ਅੰਤਰਾ ਸਾਹ ਤੇ ਉਹਦਾ ਨਿਕਲ ਨਹੀਂ ਡਿਆ ਤੇ ਨਵਾਲਣਾ ਕੀ ਆ। ਫਿਰ ਮੈਂ ਵੀ ਚੱਲ ਮਨਾ ਕੁੜੀ ਨੂੰ ਤੇ ਨਵਾ ਲਾਂ, ਏਦਾਂ ਤੇ ਫਿਰ ਆਲਸ ਜਿਹਾ ਪਿਆ ਰਹਿੰਦਾ ਏ। ਤੇ ਉਹਨੂੰ ਉਹਦਾ ਠੰਡ ਤੇ ਬਥੇਰੀ ਲੱਗਣ ਡਈ ਸੀ। ਤੇ ਹੁਣ ਮੈਂ ਉਹਦਾ ਨਾ ਛੁਹਾਰਾ ਛੁਹੂਰਾ ਪਾ ਕੇ ਨਾ ਦੁੱਧ ਵਿੱਚ ਤੇ ਇਹਨੂੰ ਦੁੱਧ ਪਿਆ ਦਿੰਨੀ ਆ ਹਨਾ। ਡਰ ਲੱਗਦਾ ਭੈਣਾ ਠੰਡ ਤੋਂ ਵੀ, ਅੱਗੇ ਹੀ ਉਹਦਾ ਤੇ ਵਿਚਾਰੀ ਦਾ ਨਾਸਾਂ ਬੰਦ ਹੋਈਆਂ, ਕਿਤੇ ਸਾਹ ਨਹੀਂ ਨਿਕਲਣ ਡਿਆ। ਤੇ ਚੱਲ ਪੋਨੀ ਤੇ ਗਈ ਹੁਣ ਏਦਾਂ ਦੀ ਬਣ ਆਹ ਪਾ ਲਾ ਹੁਣ ਗਲ 'ਚ।
ਇਹ ਕਿੱਧਰੋਂ ਦੀ ਪੈਣਾ ਆ, ਗਲਾ ਕਿੰਨਾ ਕਿੰਨਾ ਨੰਗਾ ਹੋਣ ਡਿਆ। ਜੈਕਟਾਂ ਪਾਈਆਂ ਫਿਰ ਘਰ ਵਾਰਾਂ ਨਹੀਂ ਖਾਂਦੀਆਂ, ਜੈਕਟ ਘਰ ਪੈਂਦੀ ਆ ਨਹੀਂ, ਨਾਲੇ ਫਿਰ ਨਿਆਣਿਆਂ ਕੋ ਤੁੱਕੀ ਨਹੀਂ। ਚੱਲ ਏਦਾਂ ਹੀ ਰਹਿੰਦੀ ਆ, ਕੱਢੀ ਨਾ ਗਲੇ ਦੇ ਵਿੱਚੋਂ, ਠੀਕ ਆ?
ਓਕੇ।
ਆ ਠੰਡ ਬੜੀ ਹੈ ਨਾ, ਕੱਢੀ। ਚੱਲ ਹੁਣ ਚੱਲ ਬੈੱਡ ਤੇ, ਹਾਂ ਸਟਾਈਲ ਨਾ ਮਾਰ। ਭੈਣੋ ਭਰਾਵੋ ਵੇਖ ਲਓ, ਮੈਨੂੰ ਨਹੀਂ ਪਤਾ ਤੇ ਮੇਰੀ ਕੁੜੀ ਨੂੰ ਤਾਂ ਪਤਾ ਨਾ ਡਿਜ਼ਾਈਨ ਕਰਨ ਦਾ ਕਿੰਨਾ ਸਟਾਈਲ ਕਰਨ ਡਈ ਆ। ਚੱਲ ਚੱਲ ਹੁਣ ਚੱਲ ਚੱਲ, ਪਰੌਂਠੀ ਬਣਾ ਕੇ ਲੈ ਕੇ ਆਉਂਦੀ ਆ, ਠੀਕ ਆ? ਠੀਕ। ਤੇ ਭੈਣ ਭਰਾਵੋ, ਇੱਥੇ ਹੁਣ ਮੈਂ ਰੋਟੀ ਲੈ ਆਈ ਹਾਂ ਚਣਿਆਂ ਦੀ ਸਬਜ਼ੀ ਦੇ ਨਾਲ, ਤੇ ਨਾਲ ਹਨਾ ਸੈਮੀ ਨੂੰ ਵੀ ਖਵਾ ਲਿਆਉਣੀ ਆ, ਗਰਮ ਕਰਕੇ ਲੈ ਕੇ ਆਈ ਹਾਂ ਸਬਜ਼ੀ ਤੇ ਵੇਹਨੀ ਆ।
खा लेती हूँ।
ਚੱਲ ਉੱਪਰ ਲੈ, ਉੱਪਰ ਰਜਾਈ ਨੂੰ, ਚੱਲ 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 ਉੱਪਰ ਲੈ ਰਜਾਈ।
यम्मी।
ਲੈ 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 ਲੈ। ਤੇ ਸ਼ਾਮ ਦਾ ਟਾਈਮ ਹੋ ਗਿਆ ਇਦਾਂ ਹੀ ਕਰਦੇ ਕਰਦੇ, ਤੇ ਹੁਣ ਮੈਂ ਚੱਲੀ ਆ ਬਾਹਰ, ਘਰ ਦਾ ਸੌਦਾ ਲੈਣ ਚੱਲੀ ਆ। ਕਿੱਥੇ ਗਈ ਮੇਰੀ ਚੁੰਨੀ ਜੀ? ਤੇ ਮੈਂ ਤੁਹਾਨੂੰ ਫਿਰ ਘਰ ਬਾਹਰ ਪਤਾ ਨਹੀਂ ਵੀਡੀਓ ਬਣਾਉਂਦੀ ਕਿ ਨਹੀਂ, ਘਰ ਆਣ ਕੇ ਫਿਰ ਤੁਹਾਨੂੰ ਵਿਖਾਉਂਦੀ ਆ ਮੈਂ ਕੀ ਲੈ ਕੇ ਆਈ ਆ। ਚੰਗਾ, ਠੰਡ ਬੜੀ ਲੱਗਣ ਡਈ ਆ, ਤੇ ਫਿਰ ਤੁਹਾਨੂੰ ਬਾਅਦ ਚ ਮਿਲਦੀ ਆ, ਚੰਗਾ। ਤੇ ਭੈਣ ਭਰਾਵੋ, ਸਵੇਰ ਦੀ ਅੱਜ ਮੈਂ ਵੀਡੀਓ ਹੀ ਨਹੀਂ ਬਣਾਈ। ਸੈਮਰੀ ਨੂੰ ਨਵਾਲ ਕੇ ਤੇ ਬਸ ਰੋਟੀ ਖਾਧੀ ਆ, ਇੰਨਾ ਹੀ ਕੰਮ ਕੀਤਾ ਤੇ ਮੁੜ ਕੇ ਕੁਛ ਵੀ ਨਹੀਂ। ਹੁਣ ਸ਼ਾਮਾਂ ਪੈ ਗਈਆਂ, ਏਦਾਂ ਪਤਾ ਨਹੀਂ ਕੀ ਬਿਮਾਰੀ ਢੇਰੀ ਜੀ ਢਾੜੀ, ਏਦਾਂ ਹੀ ਬਸ ਹੋਰ ਹੋਰ ਕੰਮੀ ਲੱਗੀ ਰਹੀ ਆ। ਤੇ ਕੰਮ ਵੀ ਕੋਈ ਜ਼ਿਆਦਾ ਖਾਸ ਨਹੀਂ ਕੀਤੇ ਹੈਗੇ, ਪਰ ਵੀਡੀਓ ਸ਼ੂਟ ਹੀ ਨਹੀਂ ਕੀਤੀ। ਤੇ ਇੱਥੇ ਹੁਣੇ ਚੱਲੇ ਆ ਘਰ ਦਾ ਬਾਹਰ ਸੌਦਾ ਲੈਣ, ਤੇ ਬਾਹਰ ਮੀਂਹ ਬੜਾ ਪੈਣ ਡਿਆ ਵਾ। ਤੇ ਮੈਂ ਕਿਹਾ ਚੱਲ ਹੁਣ ਸੌਦਾ ਤੇ ਲੈ ਕੇ ਆਉਣਾ ਹੀ ਆ ਨਾ ਘਰ ਦਾ। ਤੇ ਸੈਮੀ ਨੂੰ ਪੁੱਛਣ ਡਈ ਆ ਵੀ ਲਾ ਤੇ ਪਾਣੀ ਪੀ ਲਾ। ਇੱਥੇ ਗੱਡੀ 'ਚ ਬਹਿੰਦਿਆਂ ਹੀ ਪਤਾ ਨਹੀਂ ਕੀ ਗੱਲ ਆ, ਓਦਾਂ ਵੀ ਇਹ ਪਾਣੀ ਬੜਾ ਪੀਂਦੀ, ਗੱਡੀ 'ਚ ਤੇ ਬਹਿੰਦੇ ਹੀ ਇਹਨੇ ਮੰਗਣਾ ਹੁੰਦਾ। ਫਿਰ ਪਾਣੀ ਪੀ ਕੇ ਮੁੜ ਕੇ ਇਹਨੇ ਕਹਿਣਾ ਮੈਨੂੰ ਪੀ ਆ ਗਿਆ। ਤੇ ਮੈਂ ਘਰੋਂ ਹੀ ਇਹਦੇ ਸਾਰੇ ਬੰਦ ਕਰਕੇ ਹੀ ਤੁਰਨੀ ਹੁੰਨੀ ਆ। ਤੇ ਇਹਦੇ ਪਾਪਾ ਨੂੰ ਮੈਂ ਕਹਿਣ ਡਈ ਆ ਵੀ ਲਓ ਤੁਸੀਂ ਥੋੜੀ ਜਿਹੀ ਮੈਨੂੰ ਵੀਡੀਓ ਬਣਾ ਦਿਓ ਤੇ ਮੈਨੂੰ ਨਾ। ਮੈਂ ਗਈ ਹਾਂ ਬਾਹਰ ਤੇ ਬਾਹਰੋਂ ਲੈ ਕੇ ਆਈ ਹਾਂ ਆਹ ਪੀਜ਼ੇ, ਆਹ ਇੱਕ ਪੀਜ਼ਾ ਬਣਿਆ ਬਣਾਇਆ ਹੁਣੇ ਲੈ ਆਈ ਹਾਂ, ਬਾਕੀ ਆਹ ਕੁਝ ਖਾਣ ਪੀਣ ਵਾਲਾ ਲੈ ਆਈ ਹਾਂ, ਤੇ ਬਾਕੀ ਕੁਝ ਸਮਾਨ ਆ ਵਾ ਵੀ ਪੀਜ਼ਾ ਹੀ ਆ, ਬਾਕੀ ਆਹ ਵਿੱਚ ਕੁਝ ਕੁੜੀ ਦਾ ਸਮਾਨ ਹੈ, ਚੋਕਲੇਟਾਂ, ਕੁਛ ਆ ਇੱਦਾਂ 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 ਦਾ ਸਮਾਨ ਹੀ ਆ। ਤੇ ਮੈਂ ਜ਼ਿਆਦਾ ਵੀਡੀਓ ਤੇ ਨਹੀਂ ਬਣਾ ਸਕਦੀ, ਉਹਦੇ ਵਾਸਤੇ ਮੈਨੂੰ ਮਾਫੀ ਦਿਓ ਅੱਜ ਦਾ ਦਿਨ। ਤੇ ਸਤਿ ਸ੍ਰੀ ਅਕਾਲ ਵੀਰੋ ਭੈਣੋ, ਦਿਨ ਅਗਲਾ ਚੜ ਗਿਆ ਤੇ ਮੈਂ ਕੱਲ ਦੀ ਆ ਵੀਡੀਓ ਡਈ ਆ ਬਣਾਉਣ, ਤੇ ਅੱਗੋਂ ਮੈਂ ਬਣਾਈ ਹੈ ਨਹੀਂ, ਵੀਡੀਓ ਹੀ ਨਹੀਂ ਬਣਾਈ। ਤੇ ਹੁਣ ਅੱਜ ਅਗਲਾ ਦਿਨ ਚੜ ਗਿਆ ਵਾ ਤੇ ਨਹਾ ਧੋ ਲਿਆ ਵਾ ਤੇ ਕੱਪੜੇ ਵੀ ਬਦਲ ਲਏ। ਮੈਂ ਕਿਹਾ ਭੈਣ ਭਰਾਵਾਂ ਆਖਣਾ ਬੜੀ ਢੀਠ ਆ, ਹੈ ਨਹੀਂ ਬਦਲੇ ਕੱਪੜੇ। ਤੇ ਨਹੀਂ ਚਲੋ ਤੇ ਹਾਸਾ ਮਜ਼ਾਕ ਹੀ, ਚੱਲ ਦੂਜੇ ਤੀਜੇ ਦਿਨ ਤੇ ਬਦਲਣੇ ਪੈਂਦੇ ਆ। ਤੇ ਹੁਣ ਚਾਹ ਚੂ ਬਣਾ ਕੇ ਤੇ ਬੈਠੀ ਆ, ਤੇ ਬਣਾਉਣ ਧਰ ਕੇ ਆਈ ਆ, ਹਜੇ ਬਣੀ ਨਹੀਂ ਆ। ਤੇ ਗੁਰੂ ਘਰ ਵੀ ਜਾਣਾ, ਉਹ ਫਿਰ ਬਾਅਦ ਚ ਜਾਂਦੀ ਆ। ਤੇ ਵੀਡੀਓ ਮੈਂ ਕਿਹਾ ਚੱਲ ਪਹਿਲਾਂ ਤੇ ਸਵੇਰ ਦੀ ਇਸੇ ਕਰਕੇ ਨਹੀਂ ਪਾਈ ਕਿਉਂ ਮੈਂ ਬਣਾਈ ਨਹੀਂ, ਜੀ ਨਹੀਂ ਕੀਤਾ ਬਣਾਉਣ ਨੂੰ ਮੇਰਾ। ਪਤਾ ਨਹੀਂ ਕੀ ਬਿਮਾਰੀ ਪਈ ਮੈਨੂੰ, ਨਜ਼ਰ ਹੀ ਲੱਗ ਗਈ ਭੈਣ ਭਰਾਓ, ਅਸਲ 'ਚ ਮੈਨੂੰ ਨਜ਼ਰ ਲੱਗ ਗਈ।
ਹਾਏ ਰੱਬਾ, ਉੱਥੇ ਹੀ ਰੱਖ। ਨਜ਼ਰ ਲੱਗ ਗਈ ਆ ਭੈਣ ਭਰਾਓ, ਜੀ ਨਹੀਂ ਕਰਦਾ ਹੁਣ ਵੀਡੀਓ ਬਣਾਉਣ ਨੂੰ, ਤੇ ਮੈਂ ਤਾਂ ਕਰਕੇ ਵੀਡੀਓ ਹੀ ਨਹੀਂ ਬਣਾਉਂਦੀ ਹੈਗੀ ਕਿ ਇੰਨੀ ਉਂਤਰਾ ਸ਼ਰਮ ਜੀ ਆਉਂਦੀ, ਪਤਾ ਨਹੀਂ ਕੀ ਹੋ ਗਿਆ ਮੈਨੂੰ। ਤੇ ਪਹਿਲਾਂ ਮੈਂ ਕਿਹਾ ਰਹਿਣ ਦਿੰਦੀ ਆ, ਫਿਰ ਮੈਂ ਸਵੇਰੇ ਅੱਜ ਤਾਂ ਹੀ ਨਹੀਂ ਵੀਡੀਓ ਪਾਈ। ਹੁਣ ਮੇਰਾ ਹੌਸਲਾ ਜਿਹਾ ਫਿਰ ਮੈਂ ਕੱਢਿਆ, ਮੈਂ ਕਿਹਾ ਚੱਲ ਮਨਾ ਕਾਹਨੂੰ ਛੁੱਟੀ ਕਰਨੀ ਆ, ਤੇ ਚੱਲ ਗੁਰੂ ਘਰ ਜਾਣ ਤੋਂ ਪਹਿਲਾਂ ਪਹਿਲਾਂ ਨਾ ਵੀਡੀਓ ਬਣਾ ਹੀ ਲੈਣੀ ਆ। ਤੇ ਚਾਹ ਧਰ ਕੇ ਆਈ ਆ ਮੈਂ, ਹੁਣ ਤੁਹਾਨੂੰ ਦੱਸਣੀ ਆ।
ਆ ਮੈਂ
ਸੁੱਤੀ ਉੱਠਦੀ ਕੇਕ ਖਾਣ ਡਈ ਆ। ਆ ਕੀ ਹੁੰਦਾ? ਆ ਖਾਣ ਡਈ ਆ, ਮਾੜੀ ਆ? ਆ ਖਾ ਲਾ ਹੁਣ, ਨਹੀਂ ਖਾਣਾ ਅਗਲਾ।
ਆ ਮੈਂ
ना, मुझे बस केक।
ਪਹਿਲਾਂ ਆ ਗਰਮ ਕਰਾ ਲਿਆ ਏ, ਹੁਣ ਪਤਾ ਕੀ ਮੰਗਣ ਡਈ ਪਰੇ ਉਹ। ਕਿੱਥੇ ਗਿਆ ਹੁਣ? ਹੁਣ ਆ ਮੰਗਣ ਡਈ ਆ ਵੀ ਹੁਣ ਮੈਨੂੰ ਆ ਦਓ। ਪਹਿਲਾਂ ਉਹਨੂੰ ਗਰਮ ਕੀਤਾ, ਹੁਣ ਇਹਨੂੰ ਅੱਧਾ ਕਰਕੇ, ਹੁਣ ਇਹਨੂੰ ਅੱਧਾ ਕਰ ਦੋ।
ਜਾ ਬਹਿ ਕੇ ਖਾ ਲਾ ਫਿਰ, ਠੀਕ ਹੈ।
ਅੱਧਾ ਕਰ ਦੋ ਇਹਨੂੰ, ਇਹਨੇ ਸਾਰਾ ਉੱਥੇ ਲਬੇੜ ਲਬੂੜ ਦੇਣਾ ਏ।
ਇਹ ਦੇ।
ਆ ਵੇ ਭੈਣ, ਹਾਏ ਤੇ ਇੱਥੇ ਖਲਾਰਾ ਬੜਾ ਹੀ ਸਾਰਾ ਚੁੱਕ ਚੱਕ ਕੇ ਸੁੱਟ ਕੇ ਅਸੀਂ ਭਾਂਡੇ ਮਾਂਜਣਾ ਸੀ, ਸਵੇਰ ਦੀ ਚਾਹ ਹੀ ਬਣਾਉਣੀ ਤੇ ਬਾਹਰ ਮੀਂਹ ਬੜਾ ਜ਼ਬਰਦਸਤ ਪੈਣ ਡਿਆ ਏ।
माँ, ये क्यों खड़ा?
ਇੱਥੇ ਸਾਰਾ ਕਮਰੇ 'ਚ ਖਲਾਰਾ ਖਲੂਰਾ ਹੀ ਪਿਆ ਏ ਹਜੇ। ਭੈਣ ਭਰਾਵੋ, ਆ ਮੇਰੀ ਚਾਹ ਬਣ ਗਈ ਆ ਤੇ ਭਾਂਡੇ ਇੱਥੇ ਪਏ ਸੀ, ਉਹ ਵੀ ਮੈਂ ਮਾਂਜ ਮੂੰਜ ਲਏ ਆ। ਤੇ ਮੈਂ ਇੱਕ ਵਾਰੀ ਕੁੜੀ ਵੇਖ ਕੇ ਆਈ। ਹਾਏ, ਉਹ ਵੇਖ ਲਓ ਭੈਣ ਭਰਾਵੋ, ਪਹਿਲਾਂ ਭੁੱਲਣ ਡਈ ਵੀ ਮੈਂ ਆਹ ਖਾਣਾ, ਇਹ ਤੋਂ ਬਾਅਦ ਉੱਤੇ ਆ ਕੇ ਤੇ ਅਸੀਂ ਉਹੀ ਦੇਤਾ ਏ, ਉਹ ਅਜੇ ਵੀ ਓਨਾ ਹੀ ਪਿਆ। ਮੈਂ ਚਾਹ ਬਣਾ ਕੇ ਭਾਂਡੇ ਵੀ ਮਾਂਜ ਲਏ ਆ, ਇਹਦਾ ਅਜੇ ਵੀ ਓਨਾ ਦਾ ਓਨਾ ਹੀ ਪਿਆ ਏ। ਨਾ ਖਾਈ ਜਾ ਸੰਤਰਾ ਖੱਟਾ। ਕੀ ਕਰੇ ਬੰਦਾ ਨਿਆਣਿਆਂ ਦਾ ਵੀ। ਭੈਣ ਭਰਾਓ, ਮੈਂ ਵੀ ਚਾਹ ਬਣਾ ਲਿਆਈ ਆ। ਆ ਪਿਆ, ਹਾਏ ਹਾਏ, ਨੀ ਕੱਪ ਨੀ ਲੱਭਣਾ। ਆ ਜੇ ਕੱਪ ਮੇਰਾ ਚਾਹ ਵਾਲਾ, ਤੇ ਮੈਂ ਵੀ ਚਾਹ ਪਾਣੀ ਪੀ ਲਾਂ, ਮੇਰੀ ਚਾਹ ਠੰਡੀ ਹੋ ਜਾਣ ਲੱਗੀ ਆ। ਚੰਗਾ, ਤੇ ਆਹ ਬਿਸਕੁਟਾਂ ਦਾ ਡੱਬਾ ਲਿਆਈ ਹਾਂ ਤੇ ਆ ਵੀ ਇਹਦਾ ਅੱਧਾ ਕੁ ਰੋੜ ਡਿੱਗਦਾ ਫਿਰਨ ਡਿਆ ਵਾ। ਵੇਹਨੀ ਆ ਜੇ ਦੇ ਦਿੰਦੀ ਆ ਤੇ ਖਾ ਲੈਣੀ ਆ, ਨਹੀਂ ਤੇ ਫਿਰ ਬਾਅਦ ਚ ਸਹੀ। ਤੇ ਚੱਲ ਚੰਗਾ ਭੈਣ ਭਰਾਓ ਫਿਰ, ਹੈਂ, ਤੇ ਮੈਂ ਫਿਰ ਤੁਹਾਨੂੰ ਹੁਣ ਕੱਲ ਨੂੰ ਮਿਲਾਂਗੀ। ਚੰਗਾ, ਹੁਣ ਕੱਲ ਨੂੰ ਵੀਡੀਓ ਬਣਾਵਾਂਗੇ। ਇੰਨੀ ਕੁ ਹੀ ਬਣੀ ਆ ਮੇਰੇ ਕੋਲੋਂ, ਮੈਂ ਜ਼ਿਆਦਾ ਨਹੀਂ ਵੀਡੀਓ ਬਣਾਈ। ਖਲਾਰਾ ਵੀ ਬੜਾ ਭੈਣ ਭਰਾਓ ਘਰ 'ਚ, ਮੀਂਹ ਪੈਣ ਡਿਆ ਵਾ ਤੇ ਖਲਾਰਾ ਖਲੂਰਾ ਵੀ ਚੁੱਕਣਾ। ਮੈਂ ਫੋਲਾਂ ਫਾਲੀਆਂ ਬੜੀਆਂ ਕੀਤੀਆਂ ਸੀ, ਕੱਪੜੇ ਬੜੇ ਮੈਂ ਕੱਢੇ ਵਿੱਚੋਂ, ਬੈਗਾਂ ਦੇ ਵਿੱਚੋਂ, ਜਿਹੜੇ ਮਤਲਬ ਏਦਾਂ ਦੇ ਸੀ ਵੀ ਜਿਹੜੇ ਆ ਸਕਦੇ ਸੀ ਮੈਨੂੰ ਵੀ, ਹੈਨਾ। ਜਿਹੜੇ ਪਹਿਲਾਂ ਮੇਰਾ ਵੀ ਸਰੀਰ ਜਿਹੜਾ ਸੀ ਨਾ, ਉਹ ਸੱਚੀ ਸੀਗਾ ਪਤਲਾ ਪਤਲਾ, ਮੋਟਾ ਪਤਲਾ ਸੀਗਾ, ਫਿਰ ਹੋ ਗਿਆ ਮੋਟਾ ਤੇ ਫਿਰ ਹੋ ਗਿਆ ਵਿੱਚ ਪਤਲਾ, ਟੈਨਸ਼ਨਾਂ ਲੈ ਲੈ ਕੇ, ਤੇ ਹੁਣ ਫੇਰ ਮੋਟਾ। ਤੇ ਹੁਣ ਮੈਂ ਨਹੀਂ ਵੀ ਜਿਹੜੇ ਆਉਂਦੇ ਕੱਪੜੇ ਉਹ ਕੱਢ ਲੈਣੀ ਆ, ਹੈਨਾ, ਤੇ ਉਹ ਕੱਢ ਕੁੱਢ ਕੇ ਡਈ ਹਾਂ ਸੈੱਟ ਕਰਨ। ਤੇ ਬਸ ਏਦਾਂ ਹੀ ਕਰਦੀ ਕੁਰਦੀ ਦਾ ਮੇਰਾ ਕਿੰਨਾ ਹੀ ਟਾਈਮ ਲੱਗ ਗਿਆ। ਨਹੀਂ, ਕਈਆਂ ਲੋਕਾਂ ਦੇ ਵੇਖਿਆ ਇੱਕੋ ਥਾਂ ਤੇ ਖਲੋਤਾ, ਜੇ ਮੋਟੀਆਂ ਤੇ ਉਹ ਮੋਟੀਆਂ ਹੀ ਰਹਿੰਦੀਆਂ, ਉਹ ਨੀ ਮੁੜ ਕੇ ਪਤਲੀਆਂ ਹੁੰਦੀਆਂ। ਤੇ ਜਿਹੜੀਆਂ ਕਈ ਆ ਨਾ, ਉਹ ਕਿਤੇ ਪਤਲੀਆਂ ਤੋਂ ਪਤਲੀਆਂ ਰਹਿੰਦੀਆਂ, ਤੇ ਮੇਰਾ ਬਸ ਤਾਂਹ ਠਾਂਹ ਹੁੰਦਾ ਹੀ ਰਹਿੰਦਾ ਵਾ, ਮੈਨੂੰ ਆਪ ਨਹੀਂ ਸਮਝ ਲੱਗਦੀ। ਤੇ ਇਹ ਪੰਗਾ ਹੀ ਹੁੰਦਾ ਵਾ। ਨੀ ਕਈ ਹੁਣ ਮੇਰੇ ਇਦਾਂ ਦੇ ਸੂਟ ਆ, ਨੀ ਮੇਰੇ ਨਵੇਂ ਸੂਟ ਆ ਜਿਹੜੇ ਮੈਨੂੰ ਆਉਂਦੇ ਹਨ, ਤਾਂ ਮੈਂ ਵਿਖਾ ਲਾਂਗੀ। ਨਵੇਂ ਆ ਜਿਹੜੇ ਮੈਨੂੰ ਆਉਂਦੇ ਨਹੀਂ ਕਿਤੇ, ਏਡੇ ਮਹਿੰਗੇ ਸੂਟ, ਤੇ ਮੈਨੂੰ ਇੰਨਾ ਦੁੱਖ ਲੱਗਦਾ ਵੀ ਹੁਣ ਇਹਨਾਂ ਨੂੰ ਮੈਂ ਕਿਹੜੇ ਖੂਹ 'ਚ ਸੁੱਟਾਂ। ਤੇ ਉਹ ਜੇ ਸੀਣਾ ਸੂਣਾ ਵੀ ਉਧੇੜੀਏ ਤੇ ਉਹੋ ਜਿਹੀ ਗੱਲ ਨਹੀਂ ਬਣਦੀ ਹੈ ਨੀ, ਬਾਅਦ ਚੋਂ ਸਹੀ ਰਹਿੰਦੇ ਸੀਣਾ ਸੂਣਾ ਉਧੇੜ ਕੇ ਵੀ। ਤੇ ਉਹ ਤਿੰਨ ਚਾਰ ਇਦਾਂ ਦੇ ਜਿਹੜੇ ਬੜੇ ਸੋਹਣੇ ਸੂਟ ਆ ਤੇ ਮੈਨੂੰ ਆਉਂਦੇ ਹੈ ਨਹੀਂ। ਵੇਹਨੀ ਨਹੀਂ ਤੇ ਕਿਸੇ ਟੇਲਰ ਟੂਲਰ ਨੂੰ ਦੇ ਕੇ ਨਾ ਤੇ ਉਹ ਖੁੱਲੇ ਕਰਾਵਾਂਗੀ।
ਤੇ ਚਲੋ ਫਿਰ ਹੈਂ, ਚੰਗਾ, ਹੁਣ ਮੈਂ ਵੀਡੀਓ ਵੀ ਭੈਣ ਇੰਨੀ ਕੀ ਰੱਖਣੀ, ਮੈਂ ਚਾਹ ਪੀਣਾ, ਮੇਰੀ ਚਾਹ ਠੰਡੀ ਹੋਣ ਡਈ। ਚੰਗਾ, ਚਾਹ ਨਹਾ ਕੇ ਆਈ ਤੇ ਜੀ ਬੜਾ ਕਰਨ ਡਿਆ, ਛੇਤੀ ਚਾਹ ਪੀਵਾਂ। ਕੰਮ ਸਾਰਾ ਕਰਨ ਵਾਲਾ, ਝਾੜੂ ਪੋਚਾ ਸਾਰਾ ਕਰਨ ਵਾਲਾ, ਵੇਹਨੇ ਗੁਰੂ ਘਰ ਵੀ ਜੇ ਜਾਇਆ ਗਿਆ ਤੇ ਗੁਰੂ ਘਰ ਵੀ ਜਾਣਾ ਹੈ। ਤੇ ਚੰਗਾ ਫਿਰ ਹੈਂ, ਸਤਿ ਸ੍ਰੀ ਅਕਾਲ।